ਨੌਜਵਾਨ ਦਿਲਾਂ ਦੀ ਧੜਕਣ, ਉਹਨਾਂ ਦੇ ਨਾਲ ਜਿੰਨੀਆਂ ਵੀ ਖੱਬੀਆਂ ਸੱਜੀਆਂ ਬਾਹਾਂ ਇਸ ਇਲਾਕੇ ਦੀਆਂ ਪਹੁੰਚੀਆਂ, ਸੋ ਉਹਨਾਂ ਨੂੰ ਆਪਾਂ welcome ਜੀ ਆਖਾਂਗੇ। ਸਰਦਾਰ ਰਵੀ ਸਿੰਘ ਜੀ ਔਰ ਕਾਹਲੋਂ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ।
ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਹੈ ਸਾਡੇ ਰਵੀਕਰਨ ਸਿੰਘ ਜੀ ਕਾਹਲੋਂ ਸਾਹਿਬ, ਰਾਜਨੀਤੀ ਦੇ ਖੇਤਰ ਵਿੱਚ ਚੜ੍ਹਿਆ ਹੋਇਆ ਇੱਕ ਸੂਰਜ, ਔਰ ਸਾਡੇ ਰਵੀਕਰਨ ਸਿੰਘ ਜੀ ਕਾਹਲੋਂ ਸਾਹਿਬ ਜੀ ਪੁੱਜੇ ਹੋਏ ਨੇ।
ਸਰਦਾਰ ਰਵੀਕਰਨ ਸਿੰਘ ਜੀ ਕਾਹਲੋਂ ਸਾਹਿਬ ਮੇਰੇ ਵੀਰੋ, ਹਲਕਾ ਇੰਚਾਰਜ ਡੇਰਾ ਬਾਬਾ ਨਾਨਕ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ। ਰਾਜਨੀਤੀ ਦੇ ਕਾਜ ਦੇ ਉੱਪਰ ਇੱਕ ਚੜ੍ਹਿਆ ਹੋਇਆ ਸੂਰਜ ਹੈ, ਉਹਨਾਂ ਦੇ ਨਾਲ ਜਿੰਨੀਆਂ ਵੀ ਖੱਬੀਆਂ ਸੱਜੀਆਂ ਬਾਹਾਂ ਕਿ ਸਾਨੂੰ ਫੱਕਰ ਦੋਸਤਾਂ ਤੇ ਹੁਣ ਜਾਰੀ ਸਾਡੀ।
ਪਨਿਆੜ ਮੈਨੂੰ ਲਿਖ ਕੇ ਦੇਣਾ ਪੈਂਦਾ, ਮੈਂ ਆਪ ਹੀ ਬੋਲ ਦਿੰਦਾ ਵਾਂ। ਤੇ ਨਾਲ ਰਘਬੀਰ ਸਿੰਘ ਘੁੰਮਣ, ਗੋਪੀ ਛੀਨਾ, ਸਰਪੰਚ ਜਸਵੰਤ ਸਿੰਘ, ਇੱਕ ਮੇਰੇ ਤਾਇਆ ਜੀ ਆਇਆ ਰਘਬੀਰ ਸਿੰਘ ਲੌਂਗੋਵਾਲ, ਉਹਨਾਂ ਦਾ ਬੇਟਾ ਮੇਰਾ ਦੋਸਤ ਆ ਯੂ ਐਸ ਏ ਚ ਰਾਜਾ ਲੌਂਗੋਵਾਲ, ਇਸੇ ਕੇਜੇ ਹਸਪੀਟਲ ਵਾਲੇ, ਉਹ ਵੀ ਉਚੇਚੇ ਤੌਰ ਤੇ ਇੱਥੇ ਪਹੁੰਚੇ ਆ। ਮੈਂ ਉਹਨਾਂ ਦਾ ਵੀ ਇੱਥੇ ਆਇਆ ਤੇ ਜੀ ਆਇਆਂ ਆਖਦਾ ਵਾਂ। ਬਾਕੀ ਜਿੰਨੇ ਵੀ ਮੇਰੇ ਭਰਾ ਇੱਥੇ ਪਹੁੰਚੇ ਆ, ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।
ਉਧਰ ਸਾਡੀ ਪ੍ਰਭ ਕਾਲੂ ਤਿੱਬੜ ਰਾਜਾ
ਲਾਕਲਾ ਲਾਲ ਸਿੰਘ ਦਾ ਭਰਾ, ਨਾਲ ਸਾਡੇ ਸੋਨੂ ਸਿੰਘ ਸਰਪੰਚ ਹੁਣੀ ਆਏ ਐ, ਸਾਰੇ ਭਰਾਵਾਂ ਦਾ ਇੱਥੇ
ਹੋਈ ਹੈ। ਦਰਸ਼ਕ ਵੀਰਾਂ ਦਾ ਸਮੁੰਦਰ ਵਾਂਗ ਠਾਠਾ ਮਾਰਦਾ ਹੋਇਆ ਹਰ ਤੇ ਬਾਊਂਸਰ ਵੀਰਾਂ ਨੂੰ ਬੇਨਤੀ ਹੈ, ਜਿਹੜੇ ਬਾਊਂਸਰ ਵੀਰ ਹੈ ਕਿ ਮੱਲੀ ਬਾਊਂਸਰ ਗਰੁੱਪ ਨੂੰ ਬੇਨਤੀ ਹੈ, ਥੋੜੀ ਜਿਹੀ ਸੰਗਤ ਆਉਣ ਦਿਆ ਕਰੋ। ਆ ਜਿਹੜੀਆਂ ਵਿੱਚ ਚੇਅਰ ਲੱਗੀਆਂ ਨਾ, ਇਹਦੇ ਵਿੱਚ ਬੈਠ ਜਾਣਾ। ਮੈਂ ਬੇਨਤੀ ਕਰਾਂਗਾ ਜਿਹੜੇ ਵੀਰ ਆਉਣਾ ਹੀ ਚਾਹੁੰਦੇ ਨੇ, ਉਹਨਾਂ ਨੂੰ ਆਉਣ ਦਿਓ ਤੇ ਵਿੱਚ ਕੁਰਸੀਆਂ ਦੇ ਅੰਦਰ ਚਲੇ ਜਾਣਾ।
ਪ੍ਰਬੰਧਕਾਂ ਨੂੰ ਵਧਾਈ
ਜਿਹੜੇ ਸਟੇਜ ਦੀ ਬੈਕ ਸਾਈਡ ਤੇ ਵੀ ਖੜੇ ਹੈ, ਉਹਨਾਂ ਵੀਰਾਂ ਨੂੰ ਬੇਨਤੀ ਹੈ, ਜਿਹੜੇ ਇੱਧਰ ਉੱਧਰ ਘੁੰਮ ਰਹੇ ਨੇ, ਉਹ ਜ਼ਰੂਰ ਵੀਰ ਇੱਧਰਲੇ ਪਾਸੇ ਜਾ ਕੇ ਚੇਅਰਾਂ ਤੇ ਬੈਠਣ ਦੀ ਕਿਰਪਾਲਤਾ ਕਰਨਾ।
ਖਿਡਾਰੀਆਂ ਨੂੰ ਬੜਾ ਉੱਚਾ ਚੁੱਕਿਆ ਤੇ ਹਮੇਸ਼ਾ ਹੀ ਉਹਨਾਂ ਦੇ ਨਾਲ ਬੜਾ ਤਗੜਾ ਹੋ ਕੇ ਉਹਨਾਂ ਦਾ ਸਾਥ ਦਿੰਦਾ ਰਹੇ ਨੇ।
ਹਾਂਜੀ, ਇੱਧਰਲੇ ਪਾਸੇ ਦੂਜਾ ਸੈਮੀਫਾਈਨਲ ਮੁਕਾਬਲਾ ਸੱਤਰ ਕਿਲੋ ਭਾਰ ਵਰਗ ਦਾ ਖੇਡਿਆ ਜਾ ਰਿਹਾ ਹੈ।
ਮੈਂ ਸਾਰੀ ਟੀਮ ਸਾਡੀ ਜਿਹੜੀ ਆ ਸੰਤ ਬਾਬਾ ਬੁੱਧ ਸਿੰਘ ਜੀ ਨਿੱਕੇ ਘੁੰਮਣਾ ਵਾਲਿਆਂ ਦੀ ਰਹਿਨਮਾਈ ਹੇਠ ਅੱਜ ਸਾਰੇ ਇੱਥੇ ਇਕੱਤਰ ਹੋਏ ਆ।
ਇੱਕ ਪਾਸੇ ਟੀਮ ਮਾਝਾ ਤੇ ਦੂਜੇ ਮਾਝਾ ਖਾਲਸਾ ਕਬੱਡੀ ਕਲੱਬ ਦੇ ਨਾਲ ਆਓ ਦੇਖਾਂਗੇ ਗੁਰਦਾਸਪੁਰ, ਦੋਵੇਂ ਟੀਮਾਂ ਗੁਰਦਾਸਪੁਰ ਦੀਆਂ।
ਗੁਰੂ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰਦਾ ਕਿ ਇਹ ਕਲੱਬ ਦੁਣ ਰਾਤ ਚੌਗੁਣੀ ਤਰੱਕੀ ਕਰਕੇ ਸਾਡਾ ਵੀਰ ਉਹ ਅਮਰ ਜਿਹੜਾ ਵਾ ਸ਼ਿੰਦਾ, ਉਹਨੂੰ ਹਮੇਸ਼ਾ ਹੀ ਸਵਰਗਾਂ ਦੇ ਵਿੱਚ ਵਾਸਾ ਮਿਲੇ ਤੇ ਉਹਦਾ ਪਿਆਰ ਸਾਨੂੰ ਹਮੇਸ਼ਾ ਹੀ ਜਿਹੜਾ ਨਿੱਘਾ ਮਿਲਦਾ ਰਹੇ।
ਆਓ ਦੇਖਦੇ ਵੀ ਸਿੰਘ ਸਰਦਾਰ ਕੱਢਦਾ ਖੁੱਜ ਕਿ ਪੱਚੀ ਪੱਚੀ ਨਹੀਂ ਜਿੱਤਣਗੇ ਜੱਟਾਂ ਤੋਂ, ਇਹ ਫੜਦੇ ਮੁੰਡੇ ਆ ਪੱਟਾਂ ਤੋਂ, ਇਹ ਲੜਦੇ ਖਾਣਾ ਵੱਟਾਂ ਤੋਂ, ਕਿ ਰਾਤਾਂ ਨੂੰ ਇਹ ਜਾਗਦੇ ਨੇ, ਦਿਨੇ ਦਿਖਾਉਂਦੇ ਤਾਰੇ ਨੇ ਕਿ ਮੁੰਡੇ।